ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਧੰਨ ਧੰਨ shrigurugobindsinghji ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦਿਆਂ ਪਹੁੰਚ ਚੁੱਕੇ ਹਾਂ ਪਿੰਡ ਬ੍ਰਾਹਮਣ ਮਾਜਰਾ, ਜ਼ਿਲ੍ਹਾ ਰੋਪੜ ਦੇ ਵਿੱਚ। ਉਹ ਸ਼ਹੀਦੀ ਪੰਦਰਵਾੜਾ ਜੋ ਚੱਲ ਰਿਹਾ ਹੈ, ਇਸੇ ਸਬੰਧ ਦੇ ਵਿੱਚ ਪਿੰਡ ਬ੍ਰਾਹਮਣ ਮਾਜਰਾ, ਸੋ ਜਿੱਥੇ ਕਿ ਇਹ ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ, ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਸੋ ਵੱਖ-ਵੱਖ ਪਦਾਰਥਾਂ ਦੇ ਇੱਥੇ ਲੰਗਰ ਵੀ ਲੱਗੇ ਹੋਏ ਨੇ। ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ ਤੇ ਆਪਾਂ ਇੱਥੇ ਗੱਲਬਾਤ ਕਰਦੇ ਹਾਂ ਸੋ ਜਿਨ੍ਹਾਂ ਨੇ ਇੱਥੇ ਲੰਗਰ ਲਗਾਏ ਹੋਏ ਨੇ, ਲੰਗਰ ਦੀ ਸੇਵਾ ਕਰ ਰਹੇ ਨੇ, ਉਹਨਾਂ ਨਾਲ ਅਤੇ ਹੋਰ ਬਾਕੀ ਜੋ ਸੰਗਤਾਂ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਅੰਮ੍ਰਿਤਪਾਲ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ?
ਹਾਂਜੀ, ਖਾਬੜਾ ਪਿੰਡ ਜੀ।
ਜੀ।
ਹਾਂਜੀ ਹਾਂਜੀ।
ਸੋ ਅੱਜ ਤੁਸੀਂ ਇਹ ਲੰਗਰ ਲਗਾਇਆ ਹੈ, ਰਸ ਦਾ ਲਗਾਇਆ ਹੋਇਆ ਆਪਣਾ ਬ੍ਰਾਹਮਣ ਮਾਜਰਾ ਪਿੰਡ ਦੇ ਵਿੱਚ ਜੋ ਪੰਦਰਵਾੜਾ ਚੱਲ ਰਿਹਾ, ਸ਼ਹੀਦੀ ਪੰਦਰਵਾੜਾ। ਸੋ ਇਹ ਤੁਸੀਂ ਕਦੋਂ ਤੋਂ ਮਤਲਬ ਕਿ ਰਸ ਦਾ ਲੰਗਰ ਲਗਾਉਂਦੇ ਆ ਰਹੇ ਹੋ?
ਇਹਨੂੰ ਭਾਜੀ ਕਾਫੀ ਸਾਲ ਹੋ ਗਏ। ਸਾਡੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ, ਇਲਾਕਾ ਨਿਵਾਸੀ ਸਾਰੇ ਜਣੇ ਆਪਸੀ ਸਹਿਯੋਗ ਨਾਲ ਰਸ ਦਾ ਲੰਗਰ ਲਾਉਂਦੇ ਆ, ਜਿਹਨੂੰ ਕਿ ਦਸ ਪੰਦਰਾਂ ਸਾਲ ਹੋ ਗਏ ਜੀ ਲਾਉਂਦਿਆਂ ਨੂੰ ਜੀ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਮਤਲਬ ਕਿ ਗੰਨਾ ਲੱਗ ਜਾਂਦਾ ਹੈ?
ਗੰਨਾ ਤਾਂ ਭਾਜੀ ਕਾਫੀ ਲੱਗ ਜਾਂਦਾ, ਮੇਰੇ ਖਿਆਲ ਦੋ ਤਿੰਨ ਟਰਾਲੀਆਂ ਤਾਂ ਲੱਗ ਜਾਂਦੀਆਂ ਜੀ।
ਜੀ
ਹਾਂਜੀ ਹਾਂਜੀ। ਇਹ ਸਾਰੇ ਮਤਲਬ ਪਿੰਡ ਦੇ ਸਹਿਯੋਗ ਨਾਲ, ਇਲਾਕੇ ਨਿਵਾਸੀਆਂ ਦੇ ਸਹਿਯੋਗ ਨਾਲ, ਜਿੰਨਾ ਜਿਹਦਾ ਜਿੰਨੀ ਜਿੰਨੀ ਸ਼ਰਧਾ ਹੁੰਦੀ ਆ ਉਨਾ ਗੰਨਾ ਦੇ ਕੇ ਜਾਂਦੇ ਆ ਜੀ, ਅਤੇ ਸਭ ਦੇ ਸਹਿਯੋਗ ਨਾਲ ਵਧੀਆ ਹੋ ਜਾਂਦਾ ਜੀ।
ਜੀ ਜੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਫਤਿਹ।
ਕੀ ਨਾਮ ਹੈ ਤੁਹਾਡਾ?
ਈਸ਼ੂ ਜੀ।
ਅੱਜ ਕਿੱਥੇ ਆਏ ਹੋਏ ਤੁਸੀਂ?
ਸ਼ਹੀਦੀ ਜੋੜ ਮੇਲੇ ਵਿੱਚ ਆਏ ਹੋਏ ਬਾਹਮਣ ਮਾਜਰੇ ਜੀ।
ਬਾਹਮਣ ਮਾਜਰੇ। ਕਿਹੜਾ ਪਿੰਡ ਆ ਤੁਹਾਡਾ?
ਲੋਹਾਰੀ ਜੀ।
ਪੜ੍ਹਦੇ ਹੁੰਦੇ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਅੱਠ ਕਲਾਸ ਹੈ ਜੀ।
ਓਕੇ। ਸੋ ਜਿਹੜੇ ਚਾਰ ਸਾਹਿਬਜ਼ਾਦੇ ਸੀ, ਉਹਨਾਂ ਦੇ ਨਾਮ ਕੀ ਸੀਗੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਜੀ, ਓਕੇ। ਉਹਨਾਂ ਦੀ ਦਾਦੀ ਦਾ ਨਾਮ ਪਤਾ ਕੀ ਸੀ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ। ਤੁਹਾਡਾ ਕੀ ਨਾਮ ਹੈ?
ਕ੍ਰਿਤਿਕਾ।
ਓਕੇ। ਸੋ ਅੱਜ ਤੁਸੀਂ ਸ਼ਹੀਦੀ ਜੋੜ ਮੇਲ ਤੇ ਆਏ ਹੋ। ਜਿਹੜੇ ਛੋਟੇ ਸਾਹਿਬਜ਼ਾਦੇ ਸੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਉਹ ਕਿੱਥੇ ਸ਼ਹੀਦ ਹੋਏ ਸੀ?
ਸਰਹੰਦ ਦੇ ਦੀਵਾਰ ਵਿੱਚ ਜੀ।
ਸਰਹੰਦ ਦੀ ਦੀਵਾਰ ਵਿੱਚ ਚਿਣੇ ਗਏ ਸੀਗੇ ਜੀ। ਸੋ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਚਮਕੌਰ ਦੀ ਗਲੀ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਪਿਆਰੋ ਅਸੀਂ ਆਏ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਜੀ।
ਜੀ।
ਹਾਂਜੀ।
ਸੋ ਅੱਜ ਬ੍ਰਾਹਮਣ ਮਾਜਰਾ ਦੇ ਪਿੰਡ ਦੇ ਵਿੱਚ ਤੁਸੀਂ ਆਏ ਹੋਏ ਹੋ। ਸੋ ਇਹ ਕਾਹਦਾ ਕਾਹਦਾ ਤੁਸੀਂ ਲੰਗਰ ਲਗਾਇਆ ਹੋਇਆ ਇੱਥੇ?
ਇਸ ਵੇਲੇ ਅਸੀਂ ਸਿਰਫ ਟਿੱਕੀਆਂ ਦਾ ਲੰਗਰ ਲਗਾਇਆ ਹੋਇਆ ਜੀ।
ਜੀ।
ਤੇ ਅਸੀਂ ਹਰ ਸਾਲ ਲਗਾਉਂਦੇ ਆ ਤੇ ਅੱਜ ਇਹ ਸਾਡਾ ਤੀਜੀ ਵਾਰ ਦਾ ਹੈਗਾ।
ਜੀ।
ਹਾਂਜੀ, ਗੁਰੂ ਸਾਹਿਬ ਆਪ ਲਗਾਉਣ ਵਾਲੇ ਆ ਜੀ ਤੇ ਆਪ ਹੀ ਵਰਤਾ ਰਿਹਾ ਉਹ ਤੇ ਆਪ ਹੀ ਬਣਾ ਰਿਹਾ ਤੇ ਆਪ ਹੀ ਲਗਾ ਰਿਹਾ ਜੀ। ਬਸ ਇਹ ਹੈ ਕਿ ਸਾਡਾ ਤਾਂ ਗੁਰੂ ਸਾਹਿਬ ਨੇ ਸੇਵਾ ਲਾਈ ਹੈ ਤਾਂ ਅਸੀਂ ਨਿਭਾ ਰਹੇ ਹਾਂ ਜੀ।
ਜੀ। ਸੋ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਲੱਗਿਆਂ ਨੂੰ?
ਸਾਨੂੰ ਤਿੰਨ ਤਿੰਨ ਦਿਨ ਹੋ ਗਏ ਜੀ, ਤਿੰਨ ਦਿਨ ਤਿੰਨ ਰਾਤਾਂ ਹੋ ਗਈਆਂ।
ਹਾਂਜੀ।
ਹਾਂਜੀ।
ਤੇ ਕਿ ਹੋਰ ਕਿੰਨੇ ਦਿਨ ਲੱਗਣਗੇ?
ਕੱਲ੍ਹ ਦਾ ਦਿਨ ਜੀ ਬਸ।
ਕੱਲ੍ਹ ਦਾ ਦਿਨ ਹੋ।
ਹਾਂਜੀ, ਕੱਲ੍ਹ ਦਾ ਦਿਨ ਹੋ ਰਿਹਾ ਜੀ।
ਜੀ। ਸੋ ਨਿਸ਼ਕਾਮ ਸੇਵਾ ਹੈ, ਇਹ ਤੁਹਾਡੇ ਇਲਾਕੇ ਵੱਲੋਂ ਹੈ ਜਾਂ ਕ- ਕੋਈ ਪਰਸਨਲ ਹੀ ਆ?
ਇਹ ਆਪਣਾ ਸਾਡਾ ਖੁਦ ਦਾ ਪਰਿਵਾਰ ਹੀ ਹੈ ਜੀ।
ਜੀ।
ਹਾਂਜੀ, ਚਾਚੇ ਤਾਏ ਤੇ ਮਾਮਾ ਜੀ ਸਾਰੇ, ਮਤਲਬ ਅਸੀਂ ਰਲ ਕੇ ਆਪਣੀ ਕਮਾਈ ਚੋਂ ਦਸਵੰਧ ਕੱਢਦੇ ਆ ਜੀ, ਫਿਰ ਸਾਲ ਵਾਰ ਉਰੇ ਲੰਗਰ ਲਗਾ ਲਈਦਾ ਜੀ।
ਵਾਹ ਜੀ ਵਾਹ ਵਾਹ।
ਹਾਂਜੀ।
ਸੋ ਬਹੁਤ ਵੱਡਾ ਉਪਰਾਲਾ ਹੈ, ਵੱਡੀ ਸੇਵਾ ਤੁਹਾਡੀ ਇਹ। ਸੋ ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਨਾਮ ਹੈ?
ਅਸ਼ਮੀਤ ਕੌਰ।
ਕਿੱਥੋਂ ਆਏ ਤੁਸੀਂ?
ਅਨੰਦਪੁਰ ਤੋਂ।
ਅਨੰਦਪੁਰ ਸਾਹਿਬ ਤੋਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਪਿੰਡ ਬ੍ਰਾਹਮਣ ਮਾਜਰਾ ਦੇ ਵਿੱਚ ਸਭਾ ਤੇ ਆਏ ਹੋ।
ਹਾਂਜੀ।
ਟਿੱਕੀ ਵੀ ਖਾ ਰਹੇ ਹੋ।
ਹਾਂਜੀ।
ਹਾਂਜੀ, ਇਹ ਟਿੱਕੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ?
ਬਹੁਤ ਸਵਾਦ ਲੱਗਿਆ ਜੀ, ਬਹੁਤ ਵਧੀਆ ਜੀ।
ਬਹੁਤ ਸਵਾਦ ਲੱਗੀ। ਅੱਛਾ ਜੀ।
ਹਾਂਜੀ।
ਸੋ ਇਹ ਅਨੰਦਪੁਰ ਸਾਹਿਬ ਤੋਂ ਜੋ ਆਏ ਨੇ, ਉਹਨਾਂ ਨੇ ਇਹ ਟਿੱਕੀ ਦਾ ਲੰਗਰ ਚਲਾਇਆ ਹੋਇਆ ਜੀ।
ਅੱਛਾ ਜੀ।
ਹਾਂਜੀ। ਸੋ ਬੜੀ ਦੂਰੋਂ ਆ ਕੇ ਉਹਨਾਂ ਨੇ ਲੰਗਰ ਚਲਾਇਆ ਹੋਇਆ। ਸਵਾਦ ਲੱਗੀ ਆ, ਵਧੀਆ ਲੱਗਿਆ?
ਬਹੁਤ ਵਧੀਆ ਲੱਗੀ ਹੈ ਜੀ।
ਜੀ।
ਬਹੁਤ ਸਵਾਦ ਲੱਗੀ ਹੈ ਜੀ।
ਜੀ।
ਬਹੁਤ ਮਨ ਖਾ ਕੇ ਖੁਸ਼ ਹੋਇਆ ਜੀ।
ਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਬੇਟਾ?
ਮੇਰਾ ਜੀ ਅਵਨੀਤ ਕੌਰ।
ਤੁਸੀਂ ਟਿੱਕੀ ਖਾਧੀ ਹੈ?
ਹਾਂਜੀ ਜੀ।
ਕਿਵੇਂ ਲੱਗੀ ਤੁਹਾਨੂੰ?
ਵਧੀਆ ਜੀ।
ਵਧੀਆ ਲੱਗੀ?
ਹਾਂਜੀ ਜੀ।
ਠੀਕ ਹੈ। ਬਾਜ਼ਾਰ ਨਾਲੋਂ ਤੁਹਾਨੂੰ ਇਹ ਜ਼ਿਆਦਾ ਵਧੀਆ ਲੱਗੀ ਹੈ?
ਜੇ ਦਿਲੋਂ ਬਣਾਈ ਵੀ ਹੈ, ਬਹੁਤ ਵਧੀਆ ਲੱਗੀ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ ਜੀ?
ਹਰਪ੍ਰੀਤ ਕੌਰ।
ਜੀ, ਇਹ ਤੁਸੀਂ ਕੀ ਖਾ ਰਹੇ ਹੋ ਅੱਜ?
ਇਹ ਜੀ ਅਸੀਂ ਅੱਜ ਸ਼ਹੀਦੀ ਜੋੜ ਮੇਲੇ 'ਚ ਆਏ ਹੋਏ ਆ ਜੀ। ਇੱਥੇ ਆਪਣੇ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਟਿੱਕੀਆਂ ਦਾ ਲੰਗਰ ਚੱਲ ਰਿਹਾ, ਅੱਜ ਅਸੀਂ ਉਹ ਛਕ ਰਹੇ ਹਾਂ ਜੀ।
ਟਿੱਕੀ ਛਕ ਰਹੇ ਹਾਂ।
ਹਾਂਜੀ।
ਤੇ ਕਿਵੇਂ ਲੱਗੀ ਤੁਹਾਨੂੰ ਟਿੱਕੀ?
ਬਹੁਤ ਬਹੁਤ ਵਧੀਆ ਜੀ, ਪ੍ਰਸ਼ਾਦ ਹੈ ਜੀ ਇਹ ਤਾਂ, ਹੈ ਨਾ, ਪ੍ਰਸ਼ਾਦ ਹੈ ਜੀ, ਲੰਗਰ ਦਾ ਪ੍ਰਸ਼ਾਦ ਹੈ ਹਾਂਜੀ।
ਜੀ। ਉਹ ਲੋੜਵੰਦ ਦੇ ਮੁਤਾਬਕ ਖਾਣਾ ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ, ਲੋੜਵੰਦ ਜਿੰਨੀ ਲੋੜ ਹੈ ਬੰਦੇ, ਲੰਗਰ ਹੈ ਜੀ। ਦੇਖੋ ਇਹ ਤਾਂ ਕਿਣਕਾ ਮਾਤਰ ਹੀ ਛਕਿਆ ਬਹੁਤ ਹੈ, ਹਨਾ। ਜਨਮ ਜਨਮਾਂਤਰਾਂ ਦੇ ਸਾਡੇ ਰੋਗ ਹੈ, ਇਹਨੇ ਕੱਟ ਦੇਣੇ ਆ ਲੰਗਰ ਦੇ, ਹਨਾ। ਹਾਂਜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਸ਼ੁਭ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਦਲੀਪ ਸਿੰਘ
ਜੀ। ਤੁਸੀਂ ਟਿੱਕੀ ਖਾਧੀ ਹੈ ਅਨੰਦਪੁਰ ਸਾਹਿਬ ਤੋਂ ਜਿਹੜੇ ਲੰਗਰ ਲਗਾਇਆ ਹੈ?
ਹਾਂਜੀ ਹਾਂਜੀ, ਬਾਬਾ ਜੀ ਬਹੁਤ ਜ਼ਿਆਦਾ ਮਹਾਰਾਜ ਦੀ ਇਹਨਾਂ ਤੇ ਬਹੁਤ ਜ਼ਿਆਦਾ ਮਿਹਰ ਆ, ਜਿਨ੍ਹਾਂ ਨੇ ਐਡੀ ਦੂਰੋਂ ਆ ਕੇ ਸਮਝੋ ਲੰਗਰ ਲਾਇਆ। ਬਹੁਤ ਸਵਾਦ ਆ ਟਿੱਕੀ। ਸਿਰਫ ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੀ ਸਾਡੀ ਸੰਗਤ ਹੈ ਨਾ, ਅੱਜ ਕੱਲ੍ਹ ਉਹ ਘਰਾਂ ਵੱਲੋਂ ਜ਼ਿਆਦਾ ਹੋ ਗਿਆ ਲਿਫਾਫੇ ਭਰ ਕੇ ਲਿਜਾਣ ਦਾ ਇਸੇ ਕਰਕੇ ਇਹਨਾਂ ਚੀਜ਼ਾਂ 'ਚ ਅੱਗੇ ਅੱਗੇ ਫਿਰ ਬੰਦੇ ਨੇ ਤਾਂ ਮਤਲਬ ਗੱਬਰ ਮਾਰਨਾ ਹੀ ਆ, ਜ਼ਿਆਦਾ ਕਰਨਗੇ।
ਜੀ।
ਜੇ ਹੁਣ ਸਾਨੂੰ ਇੱਕ ਟਿੱਕੀ ਖਾ ਕੇ ਸਬਰ ਹੈ ਨਹੀਂ, ਅਸੀਂ ਦਸ ਲਿਫਾਫੇ 'ਚ ਪਾਣੀ ਹੈ ਘਰ ਵਾਸਤੇ।
ਹਾਂਜੀ।
ਦੋ ਦਿਨ ਘਰ ਖਾ ਲੂੰਗੇ, ਇੱਕ ਦਿਨ ਖਾ ਲੂੰਗੇ, ਫਿਰ ਬਾਅਦ 'ਚ ਕੀ ਕਰਾਂਗੇ? ਖਾਣੀ ਤਾਂ ਰੋਟੀ ਹੋ ਨਾ। ਸਬਰ ਸਾਨੂੰ ਚਾਹੀਦਾ, ਸਬਰ। ਇਹ ਤਾਂ ਮਹਾਰਾਜ ਦੇ ਲੰਗਰ ਆ। ਬਾਬੇ ਨਾਨਕ ਬਾਬੇ ਨਾਨਕ ਦੇਵ ਜੀ ਨੇ ਵੀਹ ਰੁਪਏ ਤੋਂ ਇਹੋ ਜਿਹੀ ਸੰਖਿਆ ਸ਼ੁਰੂ ਕਰੀ ਆ, ਇਹ ਲੰਗਰ ਤਾਂ ਕਦੇ ਖਤਮ ਹੋਣੇ ਨਹੀਂ ਆ। ਪਰ ਅਸੀਂ ਇਹ ਕਰਦੇ ਆ ਵੀ ਜਿਸ ਬੰਦੇ ਨੇ ਲੰਗਰ ਲਾਇਆ, ਸਾਨੂੰ ਉਹਦੀ ਥੋੜ੍ਹੇ ਇੱਜ਼ਤ ਵੱਲ ਵੀ ਦੇਖਣਾ ਚਾਹੀਦਾ ਆ ਹਨਾ।
ਜੀ, ਬਿਲਕੁਲ ਜੀ।
ਜਿਹੜੀਆਂ ਜੇ ਮੈਂ ਹੁਣ ਦਸ ਦਸ ਟਿੱਕੀਆਂ ਮੈਂ ਲਿਫਾਫੇ ਇਹਨਾਂ ਤੋਂ ਮੰਗ ਲਿਆ, ਜਵਾਬ ਨਹੀਂ ਦੇਣਾ ਉਹਨਾਂ ਨੇ, ਪਰ ਇੱਥੇ ਦਸ ਜਣਿਆਂ ਨੇ ਛਕਣੀਆਂ, ਉਹ ਦਸ ਸੰਗਤ ਨੇ, ਉਹਨਾਂ ਦੇ ਵੀ ਕੰਮ ਆ ਜਾਣੇ। ਮੈਂ ਆਪਣੇ ਘਰ ਜਾ ਕੇ ਨਿਆਣਿਆਂ ਨੂੰ ਖਿਲਾ ਦੇਣੀ ਆ।
ਬਿਲਕੁਲ ਜੀ।
ਉਹ ਤਾਂ ਮੈਂ ਪਾਪ ਲੈ ਕੇ ਜਾ ਰਿਹਾ ਇੱਥੋਂ।
ਹਾਂਜੀ ਹਾਂਜੀ।
ਹਾਂਜੀ ਹਾਂ, ਤਾਂ ਇਹ ਬਾਬਾ ਜੀ, ਬਾਕੀ ਤਾਂ ਠੀਕ ਆ, ਬਹੁਤ ਸੋਹਣੇ ਲੰਗਰ ਸਾਰੇ, ਮਹਾਰਾਜ ਦੀ ਮਿਹਰ ਆ ਜੀ। ਇਹ ਤਾਂ ਗੁਰੂਆਂ ਦੇ ਜਿਹੜੇ ਪੰਦਵਾੜ ਵਾਲੇ ਸ਼ਹੀਦੀ ਦਿਨ ਆ ਰਹੇ ਆ, ਪੰਦਰਾਂ ਦਿਨ ਬਣਦੇ ਹੁੰਦੇ ਆ ਵੈਸੇ ਇਹ, ਤੇਰਾਂ ਦਿਨ ਪੋਹ ਦੇ ਆ, ਦੋ ਦਿਨ ਹੈਗੇ ਆ ਮੱਘਰ ਮਹੀਨੇ ਦੇ ਲਾਸਟ ਉਨੱਤੀ ਅਰ ਤੀਹ ਦਿਨ ਇਹ ਦੋ ਦਿਨ ਹੈਗੇ ਆ ਮੱਘਰ ਦੇ, ਤੇਰਾਂ ਦਿਨ ਇਹ ਆ ਲਾਸਟ ਆਪਣਾ ਤੇਰਾਂ ਪੋਹ ਨੂੰ ਫਤਿਹਗੜ੍ਹ ਸਾਹਿਬ ਲਾਸਟ, ਮਤਲਬ ਪੰਦਵਾੜਾ ਵੈਸੇ ਉਹ ਬਣਦਾ ਆਪਣਾ।
ਹਾਂਜੀ ਜੀ। ਜੀ
ਹਾਂਜੀ ਹਾਂ, ਬਾਕੀ ਬਹੁਤ ਸੋਹਣਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਰਜੋਤ ਸਿੰਘ ਹੈ ਜੀ।
ਜੀ, ਅੱਜ ਤੁਸੀਂ ਪਿੰਡ ਬ੍ਰਾਹਮਣ ਮਾਜਰਾ ਦੇ ਵਿੱਚ ਆਏ ਹੋ, ਇਹ ਕਿਹੜਾ ਤੁਸੀਂ ਲੰਗਰ ਲਗਾਇਆ ਹੋਇਆ?
ਸਾਡਾ ਪਿੰਡ ਵੀਰੇ ਸੰਤਪੁਰ ਚੌਕੀ ਹੈ ਜੀ, ਬਾਹਮਣ ਮਾਜਰੇ ਨਾਲੇ ਪਿੰਡ ਆ ਤੇ ਅਸੀਂ ਚਾਹ ਤੇ ਬ੍ਰੈਡ ਪਕੌੜੇ ਲੰਗਰ ਲਾਉਂਦੇ ਜੀ।
ਜੀ। ਜੀ। ਓਕੇ, ਇਹ ਕਦੋਂ ਤੋਂ ਲਾਉਂਦੇ ਆ ਰਹੇ ਹੋ?
ਅਸੀਂ ਸ਼ੁਰੂ ਤੋਂ ਹੀ ਲਾਉਂਦੇ ਆ ਜੀ।
ਅੱਛਾ ਜੀ।
ਸਾਡਾ ਸ਼ੁਰੂ ਤੋਂ ਲਾਉਂਦੇ ਜੀ।
ਮਤਲਬ ਕਿ ਸ਼ਾਇਦ ਤੁਹਾਡੇ ਬਰਥ ਤੋਂ ਪਹਿਲਾਂ ਹੀ ਹੋਵੇ।
ਸਾਡੇ ਜੰਮਣ ਤੋਂ ਪਹਿਲਾਂ ਚੱਲਦਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਠੀਕ ਹੈ ਜੀ।
ਸਾਡਾ ਗੁਆਂਢ ਪਿੰਡ ਹੈ ਜੀ ਨਾਲੇ।
ਜੀ।
ਹਾਂਜੀ ਹਾਂਜੀ।
ਉਹ ਬਹੁਤ ਵੱਡੀ ਸੇਵਾ ਇਹ ਪੂਰੇ ਨਗਰ ਦੇ ਵੱਲੋਂ ਹੁੰਦਾ ਜੀ।
ਹਾਂਜੀ ਹਾਂ, ਸਾਡੇ ਚੌਕੀ ਪਿੰਡ ਦਾ ਜੀ ਤੇ ਬਾਕੀ ਪਿੰਡਾਂ ਦਾ ਲੋਹਾਰੀ ਵਾਲਾ ਪਿੰਡ ਵੀ ਹੈਗਾ ਨਾਲੇ ਜੀ।
ਜੀ।
ਤੇ ਜਿੰਨੇ ਵੀ ਸਾਡੇ ਲੋਕਲ ਪਿੰਡ ਆ ਸਾਰੇ ਲਾਉਂਦੇ ਆ। ਅੱਧਿਆਂ ਨੇ ਅੱਜ ਲਾਉਣਾ, ਅੱਧਿਆਂ ਨੇ ਅਗਲੇ ਦਿਨ ਲਾਉਣਾ ਜੀ।
ਓਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਹਰਜਿੰਦਰ ਸਿੰਘ, ਪਿੰਡ ਬਰੌਲੀ
ਜੀ। ਸੋ ਬਰੌਲੀ ਤੋਂ ਆ ਕੇ ਅੱਜ ਤੁਸੀਂ ਜੋ ਆਪਣਾ ਬ੍ਰਾਹਮਣ ਮਾਜਰਾ ਦੇ ਵਿੱਚ ਪੰਦਰਵਾੜਾ, ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਸੋ ਤੁਸੀਂ ਇਹ ਸੇਵਾ ਕਰ ਰਹੇ ਹੋ?
ਹਾਂਜੀ ਹਾਂ, ਚਲੀ ਜੀ, ਹਰੇਕ ਸਾਲ ਅਸੀਂ ਜੋੜੇ ਸੇਵਾ ਕਰਦੇ ਜੀ ਇੱਥੇ। ਹੋਰ ਅੱਛਾ, ਸਾਨੂੰ ਤਕਰੀਬਨ ਇੱਥੇ ਅੱਠ ਨੌਂ ਸਾਲ ਹੋ ਗਿਆ ਇੱਥੇ ਆਉਂਦੇ ਨੂੰ ਜੀ।
ਅੱਛਾ ਜੀ।
ਹਾਂਜੀ, ਹਰੇਕ ਸਾਲ ਸੇਵਾ ਹੁੰਦੀ ਸਾਡੀ ਜੀ ਇੱਥੇ, ਪ੍ਰਮਾਤਮਾ ਕਰਾਉਂਦਾ ਜੀ ਇੱਥੇ।
ਓਕੇ। ਬਿਲਕੁਲ ਜੀ, ਬਿਲਕੁਲ।
ਹਾਂਜੀ, ਸਾਡਾ ਮਨ ਖੁਸ਼ ਹੁੰਦਾ, ਸਾਡੇ ਬਦਲੇ ਸਾਡੇ ਸੇਵਾਦਾਰ ਸਾਡੇ ਨਾਲ ਜੁੜੇ ਹੋਏ ਜੀ, ਬਹੁਤ ਵਧੀਆ ਸੇਵਾ ਕਰਦੇ ਜੀ ਉਹ।
ਜੀ।
ਹਾਂਜੀ।
ਸੋ ਹੋਰ ਆਪਾਂ ਕਿੱਥੇ ਕਿੱਥੇ ਮਤਲਬ ਕਿ ਸੇਵਾ ਕਰਦੇ?
ਹੋਰ ਜੀ ਆਪਣੇ ਸੋਠੀਆ ਸਾਹਿਬ ਆਉਂਦੇ ਨੇ ਜੀ, ਆਪਣਾ ਸ਼ਹੀਦ ਬਾਬਾ ਦ- ਆਪਣਾ ਅ, ਦੀਪ ਸਿੰਘ ਦਾ ਸ਼ਹੀਦੀ ਦਿਨ ਹੁੰਦਾ ਜੀ, ਦਸ ਫਰਵਰੀ ਨੂੰ ਹੁੰਦਾ ਜੀ, ਹਰੇਕ ਸਾਲ ਹੁੰਦਾ ਜੀ ਪ੍ਰੋਗਰਾਮ। ਹਾਂਜੀ, ਨਸਲਪੁਰ ਹੁੰਦਾ, ਸੰਤਾਂ ਦੀ ਬ- ਜਨਮ ਦਿਨ ਹੁੰਦਾ ਤੇ ਬਰਸੀ ਹੁੰਦੀ ਹੈ ਜੀ।
ਜੀ।
ਹਾਂਜੀ।
ਸੋ ਬਹੁਤ ਵੱਡੀ ਸੇਵਾ ਹੈ ਇਹ, ਤੁਹਾਡੇ ਨਾਲ ਪੂਰਾ ਨਗਰ ਜੁੜਿਆ ਹੋਇਆ।
ਚਲੋ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਹੈ ਜੀ, ਇਹ ਤਾਂ ਕੰਮ ਹੁੰਦਾ ਜੀ, ਬਹੁਤ ਵਧੀਆ ਪ੍ਰਮਾਤਮਾ ਕਰਾਉਂਦਾ ਜੀ। ਅਸੀਂ ਕੌਣ ਹੈ ਜੀ ਕਰਨੇ ਵਾਲੇ? ਅਸੀਂ ਤਾਂ ਕੋਈ ਨਹੀਂ ਹੈ ਕਰਨੇ ਵਾਲੇ ਜੀ, ਪ੍ਰਮਾਤਮਾ ਕਰਾਉਂਦਾ ਜੀ ਇਹ। ਹਾਂਜੀ ਹਾਂਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਮੈਂ ਹਰਦੀਪ ਸਿੰਘ, ਸਰਪੰਚ ਪਿੰਡ ਲੋਹਾਰੀ ਤੋਂ।
ਜੀ।
ਤੋਂ ਸਾਡੇ ਨਗਰ ਵੱਲੋਂ, ਪੰਚਾਇਤ ਵੱਲੋਂ, ਹੋਰ ਸਾਡੇ ਐਨ ਆਰ ਆਈ ਭਰਾਵਾਂ ਵੱਲੋਂ ਇਹ ਜਿਹੜਾ ਹਰ ਸਾਲ ਸ਼ਹੀਦਾਂ ਦੀ ਯਾਦ ਦੇ ਵਿੱਚ ਔਰ ਬ੍ਰਾਹਮਣ ਮਾਜਰੇ ਗਵਲੇ ਦੀਵਾਨ ਵਾਲੇ ਦਿਨ ਲੰਗਰ ਲਗਾਇਆ ਜਾਂਦਾ। ਇਹਦੇ ਵਿੱਚ ਪ੍ਰਸ਼ਾਦਾ ਤੇ ਸਬਜ਼ੀ ਦਾ ਜਿਹੜਾ ਲੰਗਰ ਆਪਣੇ ਵੱਲੋਂ ਗੁਰੂ ਵੱਲੋਂ ਅਟੁੱਟ ਵਰਤ ਰਿਹਾ ਜੀ।
ਜੀ। ਸੋ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਲੰਗਰ ਲਗਾਉਂਦੇ ਨੂੰ?
ਅ, ਸਾਡਾ ਇਹ ਛੇਵਾਂ ਜਾਂ ਸੱਤਵਾਂ ਸਾਲ ਹੈ ਜੀ। ਪਹਿਲਾਂ ਅਸੀਂ ਅ, ਫਲਾਂ ਦਾ ਲੰਗਰ ਤੋਂ ਸਟਾਰਟ ਕਰਿਆ ਸੀ, ਫਿਰ ਗ- ਉਹ ਤੋਂ ਬਾਅਦ ਗਜਰੇਲੇ ਦਾ ਵੀ ਦੋ ਸਾਲ ਚੱਲਿਆ। ਫਿਰ ਜਿਵੇਂ ਸਮੇਂ ਦੇ ਅਨੁਸਾਰ ਜਿਵੇਂ ਸ਼੍ਰੋਮਣੀ ਕਮੇਟੀ ਦੇ ਆਰਡਰ ਹੋਏ ਕਿ ਮਿੱਠੇ ਲੰਗਰ ਜਾਂ ਮਠਿਆਈਆਂ ਦੇ ਲੰਗਰ ਨਹੀਂ ਹੋਣੇ, ਫਿਰ ਅਸੀਂ ਇਹਨੂੰ ਤਬਦੀਲ ਕਰਕੇ ਰਸ ਵਾਲੀ ਖੀਰ ਦਾ ਵੀ ਲਗਾਇਆ। ਰਸ ਵਾਲੀ ਖੀਰ ਤੋਂ ਬਾਅਦ ਹੁਣ ਇਹ ਆਪਾਂ ਜਿਹੜਾ ਸਿੰਪਲ ਜਿਹੜਾ ਪ੍ਰਸ਼ਾਦਾ ਫੁਲਕਾ ਦਾ ਲੰਗਰ ਹੈ, ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਟੁੱਟ ਵਰਤ ਰਿਹਾ ਜੀ ਅੱਜ।
ਜੀ। ਸੋ ਕਿੰਨੇ ਦਿਨ ਤੋਂ ਇੱਥੇ ਹੁਣ ਸੇਵਾ ਚੱਲ ਰਹੀ ਹੈ ਤੁਹਾਡੀ?
ਸਾਡੀ ਪਹਿਲੇ ਪਹਿਲਾ ਦਿਨ ਜਿਹੜਾ ਹੁੰਦਾ ਜੀ, ਉਦੋਂ ਨਗਰ ਕੀਰਤਨ ਹੁੰਦਾ। ਉਦੋਂ ਸਾਡੇ ਨਗਰ ਕੀਰਤਨ ਦੇ ਸਵਾਗਤ ਵਾਸਤੇ ਜੀ ਅਸੀਂ ਆਪਣੇ ਪਿੰਡ ਹੈ ਜਿਹੜਾ ਉੱਥੇ ਮਤਲਬ ਅ, ਉਹਨਾਂ ਦੀ ਸੇਵਾ ਵਾਸਤੇ, ਸਵਾਗਤ ਵਾਸਤੇ ਉੱਥੇ ਲੰਗਰ ਲਾਉਂਦੇ ਆ ਜੀ। ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਦੂਜਾ ਦਿਨ ਹੈ, ਉਹ ਅੱਜ ਸਾਡਾ ਇੱਥੇ ਹੁੰਦਾ ਜੀ ਅ, ਸੰਗਤ ਦੀ ਸੇਵਾ ਕਰਨ ਦਾ, ਅਤੇ ਇੰਨਾ ਕੀ ਸਾਡਾ ਪ੍ਰੋਗਰਾਮ ਹੁੰਦਾ ਜੀ।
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 ਸੋ ਬਹੁਤ ਵੱਡਾ ਉਪਰਾਲਾ ਤੁਹਾਡਾ ਤੇ ਤੁਹਾਡੇ ਨਗਰ ਦਾ।
ਬਿਲਕੁਲ ਬਿਲਕੁਲ, ਇਹ ਸਾਰਾ ਜੀ ਨਗਰ ਮਤਲਬ ਸਭ ਦੇ ਸਹਿਯੋਗ ਨਾਲ ਹੀ, ਮਤਲਬ ਕੋਈ ਵੀ ਜਿਹੜਾ ਉਪਰਾਲਾ ਜਾਂ ਲੰਗਰ ਹੈ, ਵੱਡੇ ਕੰਮ ਸਭ ਦੇ ਸਹਿਯੋਗ ਨਾਲ ਹੀ ਜਾਂ ਹੋ- ਨਾਲ ਹੀ ਪੂਰੇ ਹੁੰਦੇ ਆ ਜੀ। ਤੇ ਨਾਲ ਸਾਡੇ ਸੰਗਤ ਦਾ ਜਾਂ ਆਪਣੇ ਸਾਡੇ ਬੰਨੇ ਚੰਨੇ ਦੀ ਜਿਹੜੇ ਪਿੰਡਾਂ ਦਾ ਸਹਿਯੋਗ ਆ ਜੀ, ਅਸੀਂ ਮੂਹਰੇ ਹੋ ਕੇ ਲੋਕਾਂ ਦੀ ਜਿਹੜੀ ਆਸਾਂ ਤੇ ਸੇਵਾ ਨੂੰ ਪੂਰਾ ਕਰਦੇ ਹਾਂ।
ਜੀ, ਵਾਹਿਗੁਰੂ ਜੀ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਦਲਵਿੰਦਰ ਸਿੰਘ ਹੈ
ਜੀ। ਸੋ ਅੱਜ ਤੁਹਾਡੇ ਨਗਰ ਵੱਲੋਂ, ਲੋਹਾਰੀ ਵੱਲੋਂ ਲੰਗਰ ਵੀ ਲਗਾਇਆ ਗਿਆ ਤੇ ਬਹੁਤ ਵੱਡੀ ਤੁਸੀਂ ਭਾਂਡਿਆਂ ਦੀ ਸੇਵਾ ਵੀ ਕਰ ਰਹੇ ਹੋ, ਕਿਵੇਂ ਲੱਗ ਰਿਹਾ ਹੈ ਤੁਹਾਨੂੰ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਜੀ।
ਬਹੁਤ ਵਧੀਆ ਲੱਗਦਾ ਜੀ। ਸੋ ਹਰ ਸਾਲ ਕਰਦੇ ਹੋ?
ਹਾਂਜੀ।
ਜੀ।
ਬਹੁਤ ਵਧੀਆ ਲੱਗਦਾ ਜੀ।
ਓਕੇ ਜੀ। ਸੋ ਕਿੰਨੇ ਦਿਨ ਹੋ ਗਏ ਤੁਹਾਨੂੰ ਹੁਣ ਇੱਥੇ?
ਅਸੀਂ ਜੀ ਰਾਤ ਦੇ ਆਏ ਵੇ ਜੀ।
ਅੱਛਾ ਜੀ।
ਹਾਂ ਜੀ।
ਇਹ ਲੱਗੂਗੇ ਦੋ ਦਿਨ?
ਹਾਂ, ਅੱਜ ਦੀ ਦਿਹਾੜੀ ਹੈ ਜੀ ਜੀ ਸ਼ਾਮ ਤੱਕ।
ਵਾਹ ਜੀ ਵਾਹ। ਠੀਕ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਕੌਰ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਪਿੰਡ ਮੇਰਾ ਮੁੰਦੋ ਸੰਗਤੀਆਂ ਜੀ।
ਜੀ, ਸੋ ਮੁੰਦੋ ਸੰਗਤੀਆਂ ਤੋਂ ਅੱਜ ਤੁਸੀਂ ਬ੍ਰਾਹਮਣ ਮਾਜਰਾ ਪਿੰਡ ਦੇ ਵਿੱਚ ਆਏ ਹੋ, ਜਿੱਥੇ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਸ਼ਹੀਦੀ ਜੋੜ ਮੇਲਾ ਅੱਜ ਲੱਗਿਆ ਹੋਇਆ। ਸੋ ਤੁਸੀਂ ਇੱਥੇ ਖੂਨਦਾਨ ਵੀ ਕੀਤਾ, ਕਿਵੇਂ ਲੱਗ ਰਿਹਾ ਤੁਹਾਨੂੰ ਖੂਨਦਾਨ ਕਰਕੇ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ, ਪਹਿਲਾਂ ਵੀ ਕਦੇ ਖੂਨਦਾਨ ਕੀਤਾ ਤੁਸੀਂ?
ਪਹਿਲਾਂ ਵੀ ਕਰਿਆ ਜੀ।
ਅੱਛਾ ਜੀ, ਕਰਦੇ ਰਹਿੰਦੇ ਹੋ?
ਹਾਂਜੀ।
ਜੀ, ਇਹਦਾ ਕੋਈ ਨੁਕਸਾਨ ਤਾਂ ਨਹੀਂ?
ਨਹੀਂ ਜੀ, ਨੁਕਸਾਨ ਕੋਈ ਨਹੀਂ ਹੈ।
ਹਾਂਜੀ।
ਬਿਲਕੁਲ ਠੀਕ ਹੈ ਜੀ।
ਜੀ। ਸੋ ਖੂਨ ਦੇਣ ਤੋਂ ਬਾਅਦ ਕੋਈ ਮਤਲਬ ਕਿ ਕੋਈ ਥਕਾਵਟ ਕੋਈ ਵਗੈਰਾ?
ਨਹੀਂ ਜੀ, ਕੁਛ ਨਹੀਂ ਹੈ।
ਜੀ।
ਹਾਂਜੀ, ਠੀਕ ਆ, ਬਿਲਕੁਲ ਠੀਕ ਹੈ ਜੀ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸ਼ੁਭ ਨਾਮ ਜੀ ਤੇ ਕਿੱਥੋਂ ਆਏ ਹੋ ਤੁਸੀਂ?
ਸਾਡਾ ਨਾਮ ਰਾਜਵੀਰ ਸਿੰਘ ਹੈ ਜੀ।
ਜੀ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ।
ਅੱਛਾ ਜੀ, ਕਾਰ ਸੇਵਾ ਤੋਂ।
ਹਾਂਜੀ ਹਾਂਜੀ ਬਾਬਾ ਕਿਰਪਾਲ ਸਿੰਘ ਦੇ ਨਾਲ ਆਏ ਆ।
ਜੀ। ਓਕੇ ਜੀ, ਠੀਕ ਹੈ ਜੀ। ਸੋ ਅੱਜ ਤੁਸੀਂ ਇੱਥੇ ਮਤਲਬ ਕਿ ਆ ਕੇ ਕੈਂਪ ਦੇ ਵਿੱਚ ਖੂਨਦਾਨ ਵੀ ਕਰ ਰਹੇ ਹੋ, ਸੋ ਤੁਸੀਂ ਪਹਿਲਾਂ ਵੀ ਖੂਨਦਾਨ ਕਰਦੇ ਰਹਿੰਦੇ ਆ?
ਹਾਂਜੀ, ਕੀਤਾ ਜੀ ਅੱਗੇ।
ਹਾਂਜੀ ਠੀਕ ਹੈ।
ਹਾਂਜੀ।
ਸੋ ਕਿਵੇਂ ਲੱਗ ਰਿਹਾ?
ਠੀਕ ਹੈ ਜੀ, ਸੇਵਾਦਾਨ ਕਰਨੀ ਚਾਹੀਦੀ ਹੈ ਜੀ, ਕਿਸੇ ਦਾ ਭਲਾ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਖੂਨਦਾਨ ਵਾਲਿਆਂ ਦੀ ਵੀ ਬਹੁਤ ਵੱਡੀ ਸੇਵਾ ਹੈ ਜਿਹੜਾ ਇਹ ਇਹਨਾਂ ਨੇ ਕੈਂਪ ਲਗਾਇਆ ਹੋਇਆ ਹੈ।
ਹਾਂਜੀ ਹਾਂਜੀ, ਬਹੁਤ ਵੱਡੀ
ਕਿਸੇ ਦੀ ਜ਼ਿੰਦਗੀ ਬਚ ਸਕਦੀ ਆ।
ਹਾਂਜੀ।
ਕਦੇ ਐਮਰਜੈਂਸੀ ਲੋੜ ਪੈਂਦੀ ਹੈ, ਕਈ ਵਾਰ ਮਿਲਦਾ ਨਹੀਂ ਖੂਨ, ਐਕਸੀਡੈਂਟ ਹੋ ਜੇ।
ਬਿਲਕੁਲ ਜੀ।
ਇਹ ਆ ਵੀ ਕਿਸੇ ਦੀ ਜ਼ਿੰਦਗੀ ਬਚ ਜੇ, ਇਹ ਸੇਵਾ ਵੀ ਬੜੀ ਤਗੜੀ ਸੇਵਾ।
ਬਿਲਕੁਲ ਜੀ।
ਹਾਂ, ਬਾਕੀ ਚਲੋ ਜਿੱਦਾਂ ਜਿੱਦਾਂ ਵਾਹਿਗੁਰੂ ਦਾ ਹੁਕਮ ਆ, ਉਦਾਂ ਦਾ ਹੁੰਦਾ ਜਾਂਦਾ।
ਬਿਲਕੁਲ ਜੀ, ਬਹੁਤ ਵੱਡਾ ਉਪਰਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਆਪਣਾ ਸ਼ੁਭ ਨਾਮ ਤੇ ਕਿਹੜੀ ਸੰਸਥਾ ਹੈ ਤੁਹਾਡੀ ਇਹ?
ਮੇਰਾ ਨਾਮ ਪ੍ਰਕਾਸ਼ ਕੌਰ ਹੈ ਜੀ ਤੇ ਸੰਸਥਾ ਐਨ ਜੀ ਓ ਦੀ ਹੈ ਜੀ।
ਜੀ।
ਤੇ ਆਹ ਸਾਡੇ ਕੋਲੇ ਕਾਰਡ ਆ ਠੀਕ ਹੈ, ਤੁਸੀਂ ਦੇਖ ਸਕਦੇ ਹੋ।
ਜੀ।
ਬਾਕੀ ਹਸਪੀਟਲ ਜਿਹੜਾ ਦੀਪਕ ਹਸਪੀਟਲ ਆ ਲੁਧਿਆਣੇ।
ਜੀ।
ਹਾਂਜੀ, ਅਸੀਂ ਬਲੱਡ ਡੋਨੇਟ ਜਿੱਦਾਂ ਹੁਣ ਇਹ ਡੋਨੇਟ ਕਰਦੇ ਨੇ, ਫਿਰ ਜਿਹੜੇ ਲੋੜਵੰਦ ਪੇਸ਼ੈਂਟ ਹੁੰਦੇ ਨੇ ਉਹਨਾਂ ਨੂੰ ਦਿੱਤਾ ਜਾਂਦਾ ਹੈ ਬਲੱਡ ਅੱਗੇ।
ਜੀ।
ਤੇ ਬਸ ਵੱਧ ਤੋਂ ਵੱਧ ਡੋਨੇਟ ਕਰਨਾ ਚਾਹੀਦਾ ਜੀ ਬਲੱਡ ਤਾਂ। ਹਾਂਜੀ।
ਸੋ ਇਹ ਕੱਲ ਦਾ ਲਾਇਆ ਹੋਇਆ ਕੈਂਪ ਤੁਸੀਂ?
ਨਹੀਂ, ਅੱਜ ਹੀ ਲਾਇਆ ਜੀ ਇਹ ਤਾਂ। ਹਾਂਜੀ ਹਾਂਜੀ, ਅੱਜ ਹੀ ਲਾਇਆ।
ਕਿੰਨੇ ਕੁ ਮਤਲਬ ਡੋਨੇਟਡ ਆ ਚੁੱਕੇ ਤੁਹਾਡੇ ਕੋਲ?
ਚਾਲੀ ਕੁ ਹੋ ਗਏ ਨੇ ਜੀ, ਬਾਕੀ ਉਮੀਦ ਆ ਹੋਰ ਵੀ ਹੋ ਜਾਣਗੇ। ਹਾਂਜੀ ਹਾਂਜੀ ਇਹ ਇਹ ਚਾਰ ਪੰਜ ਵਜੇ ਤੱਕ ਚੱਲੂਗਾ ਜੀ।
ਜੀ। ਕਦੋਂ ਤੱਕ ਚੱਲੂਗਾ ਕੈਂਪ ਇਹ? ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕਿਹੜੇ ਹਸਪੀਟਲ ਤੋਂ ਅੱਜ ਤੁਸੀਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਪਿੰਡ ਬ੍ਰਾਹਮਣ ਮਾਜਰਾ ਦੇ ਵਿੱਚ ਜੋ ਕੈਂਪ ਲਗਾਇਆ ਗਿਆ?
ਇਹ ਜੀ ਆਪਣੇ ਕਰਨ ਹਸਪੀਟਲ ਆ, ਆਪਣੇ ਰੋਪੜ ਚੰਡੀਗੜ੍ਹ ਹਾਈਵੇ ਦੇ ਉੱਤੇ ਹੈਗਾ, ਚੱਕਲਾਂ ਚੱਕਾਂ ਦੇ ਕੋਲ ਹੈ ਕਰਨ ਹਸਪੀਟਲ। ਇਹਨਾਂ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਇੱਥੇ ਟੈਸਟ ਵੀ ਕੀਤੇ ਗਏ, ਸ਼ੂਗਰ, ਬੀਪੀ, ਹੋਰ ਲੋੜੀਂਦੇ ਟੈਸਟ ਸਾਰੇ ਕੀਤੇ ਗਏ, ਦਵਾਈਆਂ ਫ੍ਰੀ ਵੰਡੀਆਂ ਗਈਆਂ ਅੱਜ ਇਹਨਾਂ ਨੂੰ।
ਜੀ। ਅੱਛਾ, ਫ੍ਰੀ ਵੰਡੀਆਂ ਗਈਆਂ।
ਹਾਂਜੀ ਹਾਂਜੀ ਹਾਂਜੀ।
ਕਾਦੀ ਕਾਦੀ ਦਵਾਈ ਦਿੱਤੀ ਗਈ ਹੈ?
ਦਵਾਈ ਲੋੜ ਮੁਤਾਬਕ, ਜਿਸ ਤਰ੍ਹਾਂ ਮਰੀਜ਼ ਨੂੰ ਕੋਈ ਕਿਸੇ ਨੂੰ ਬੁਖਾਰ ਹੈ, ਕੁਛ ਹੈ, ਜੋੜ ਦਰਦ ਹੈ, ਸਰੀਰ ਦਰਦ ਹੈ, ਕਮਜ਼ੋਰੀ ਹੈ, ਗੈਸ, ਅਫਾਰਾ, ਇਸ ਤਰ੍ਹਾਂ ਦੀਆਂ ਜੋ ਵੀ ਉਹਨਾਂ ਦੀਆਂ ਪ੍ਰੋਬਲਮ ਸੀ ਆ, ਉਹਦੀ ਲੋੜ ਮੁਤਾਬਕ ਦਵਾਈਆਂ ਦਿੱਤੀਆਂ ਗਈਆਂ ਸਾਰੀਆਂ ਜਿਹੜੀਆਂ ਵੀ ਅਵੇਲੇਬਲ ਸੀ। ਹਾਂਜੀ।
ਸੋ ਕਦੋਂ ਤੋਂ ਲੱਗਿਆ ਤੁਹਾਡਾ ਕੈਂਪ ਇਹ?
ਇਹ ਸਵੇਰੇ ਦਾ ਆਪਣੇ ਗਿਆਰਾਂ ਵਜੇ ਤੋਂ ਸ਼ੁਰੂ ਹੋ ਗਿਆ ਜੀ।
ਜੀ।
ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਸੰਗਤ ਇੰਨੀ ਹੈ ਨਹੀਂ ਸੀਗੀ, ਗਿਆਰਾਂ ਕੁ ਵਜੇ ਫਿਰ ਅਸੀਂ ਸ਼ੁਰੂ ਕਰ ਦਿੱਤਾ ਸੀਗਾ ਤੇ ਸੰਗਤ ਦਾ ਫਿਰ ਕਾਫੀ ਲੋਕਾਂ ਨੇ ਫਾਇਦਾ ਉਠਾਇਆ ਇਸ ਚੀਜ਼ ਦਾ, ਸੰਗਤ ਨੇ ਫਾਇਦਾ ਉਠਾਇਆ ਹਾਂ, ਕਾਫੀ ਰਸ਼ ਰਿਹਾ ਇੱਥੇ ਮਰੀਜ਼ਾਂ ਦਾ।
ਜੀ। ਕਦੋਂ ਤੱਕ ਚੱਲੂਗਾ?
ਹੁਣ ਬਸ ਸੰਗਤ ਦੇ ਹਿਸਾਬ ਨਾਲ ਜਿੰਨੀ ਦੇਰ ਆਈ ਜਾਂਦੇ ਆ ਤਾਂ ਅਸੀਂ ਬੈਠੇ ਆ, ਫ੍ਰੀ ਸੇਵਾ ਹੈ, ਕੋਈ ਗੱਲ ਨਹੀਂ, ਸੇਵਾ ਕਰਨ ਲਈ ਬੈਠੇ ਆ।
ਜੀ ਜੀ
ਕੋਈ ਲਿਮਟ ਵਾਲੀ ਕੋਈ ਗੱਲ ਨਹੀਂ ਹੈਗੀ ਆ ਵੀ ਇੰਨੇ ਤੋਂ ਇੰਨੇ ਵਜੇ ਤੱਕ ਲਾਣਾ, ਇਦਾਂ ਦੀ ਕੋਈ ਸੰਗਤ ਹੈਗੀ ਆ ਅਵੇਲੇਬਲ, ਲੋੜਵੰਦ ਆਉਂਦੇ ਆ, ਬੈਠੇ ਅਸੀਂ, ਕੋਈ ਗੱਲ ਨਹੀਂ।
ਸੋ ਬੋਰਡ ਤੇ ਲਿਖਿਆ ਹੋਇਆ ਸਰਵਾਈਕਲ, ਹੋਰ ਕਮਰ ਦਾ।
ਹਾਂਜੀ ਹਾਂਜੀ, ਸਾਰਿਆਂ ਨੂੰ ਦਿੱਤੀਆਂ, ਹੁਣ ਵੀ ਆਏ ਸਾਡੇ ਕੋਲ ਮਰੀਜ਼, ਅਸੀਂ ਦਿੱਤੀਆਂ ਸਾਰਿਆਂ ਨੂੰ ਦਵਾਈਆਂ ਦਿੱਤੀਆਂ ਹੈਗੀਆਂ। ਬਾਕੀ ਐਕਸਰਸਾਈਜ਼ ਵਗੈਰਾ, ਫਿਜ਼ੀਓਥੈਰੇਪੀ ਵਗੈਰਾ, ਜਿੱਦਾਂ ਜੋ ਉਹਨਾਂ ਨੂੰ ਚਾਹੀਦੀ ਸਾਰਾ ਕੁਝ ਐਡਵਾਈਜ਼ ਕੀਤਾ ਉਹਨਾਂ ਨੂੰ ਅਸੀਂ। ਹਾਂਜੀ।
Thank you sir.
Okay, thank you.